ਬਾਜ਼ਾਰ ਦੇ ਵਿੱਚ ਇੱਕ ਕੁੜੀ ਆਪਣੇ ਕੰਮ ਜਾਂਦੀ ਹੁੰਦੀ ਹੈ ਤੇ ਮੁੰਡਾ ਉਹਨੂੰ ਅਕਸਰ ਛੇੜਦਾ ਹੁੰਦਾ। ਓਏ ਕਹਿ ਕੇ ਬੁਲਾਉਂਦਾ, ਓਏ ਕਹਿ ਕੇ ਬੁਲਾਉਂਦਾ, ਕਦੇ ਹੱਥ ਫੜ ਲੈਂਦਾ, ਕਦੇ ਉਹਨੂੰ ਇਸ਼ਾਰੇ ਕਰਨ ਲੱਗ ਜਾਂਦਾ, ਬਹੁਤ ਕੁਝ ਕਰਦਾ ਉਹਦੇ ਨਾਲ। ਪਰ ਕੁੜੀ ਦੁਖੀ ਹੁੰਦੀ ਆ, ਪਰ ਕੁੜੀ ਕਿਸੇ ਕੋਲ ਦੱਸ ਨਹੀਂ ਸਕਦੀ। ਫਿਰ ਇੱਕ ਦਿਨ ਗੁੱਸੇ ਦੇ ਵਿੱਚ ਆ ਕੇ ਕੁੜੀ ਚਪੇੜਾ ਮਾਰ ਦਿੰਦੀ ਆ। ਫਿਰ ਮੁੰਡਾ ਉੱਥੇ ਜਲੂਸ ਕੱਢਦਾ, ਜਿਹੜਾ ਜਲੂਸ ਕੱਢਦਾ ਫਿਰ ਉਸ ਤੁਸੀਂ ਕੈਮਰੇ ਮੂਹਰੇ ਵੇਖਿਓ ਵੀ ਗੱਲਬਾਤ ਕੀ ਬਣਦੀ ਆ। ਜੇ ਉਹ ਵਿਆਹੀ ਵਰੀ ਹੁੰਦੀ ਆ ਕੁੜੀ ਤੇ ਉਹ ਆਪਣੇ ਘਰ ਵਾਲੇ ਕੋਲ ਗੱਲ ਕਰਦੀ ਆ ਵੀ ਮੇਰੇ ਨਾਲ ਐਦਾਂ ਹੋਇਆ, ਮੇਰੇ ਨਾਲ ਧੱਕਾ ਹੋਇਆ। ਫਿਰ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਉਹ ਦੋਨੇ ਕੈਮਰੇ ਮੂਹਰੇ ਆ ਰਹੇ ਆ। ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਕੀ ਹੋਊਗਾ ਸਾਰਾ ਤੁਹਾਨੂੰ ਕੈਮਰੇ ਮੂਹਰੇ ਵਿਖਾਵਾਂਗੇ। ਆਜੋ, ਮਾੜਾ ਖਿੱਚ ਕੇ ਆਜੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਗੱਲਬਾਤ ਕੀ ਹੋਈ ਹੈ, ਸਾਰਾ ਮਸਲਾ ਕੀ ਹੋਇਆ, ਕੀ ਗੱਲਬਾਤ ਕੀ ਹੋ ਗਈ ਬਈ?
ਗੱਲ ਕੀ ਹੋਣੀ ਹੈ ਬਈ ਯਾਰ, ਮੇਰੀ ਘਰ ਵਾਲੀ ਕੰਮ ਤੇ ਲੱਗੀ ਹੋਈ ਸੀਗੀ ਤੇ ਉਹਨੂੰ ਛੇੜਦਾ ਸੀ ਡੇਲੀ ਤੇ ਉਹਨੇ ਤੇ ਕੰਨ ਤੇ ਮਾਰਿਆ ਲਫੇੜਾ।
ਯਾਰ ਬਈ ਯਾਰ, ਮੇਰੀ ਗੱਲ ਸੁਣ, ਕਿਹੜੀ ਚੀਜ਼ ਛੇੜਨ ਵਾਲੀ ਉਹਨੂੰ ਤਾਂ ਛੇੜਿਆ ਹੀ ਜਾਊ।
ਐ ਕਿਵੇਂ ਛੇੜਿਆ ਜਾਊ? ਤੂੰ ਦੱਸੀ ਮੈਨੂੰ ਕਿਵੇਂ ਛੇੜ ਦੇਂਗਾ ਤੂੰ ਮੈਨੂੰ ਦੱਸ ਕਿਵੇਂ?
ਓ ਯਾਰ ਤੂੰ ਬਈ ਯਾਰ ਲੈ ਫਿਰ ਤੂੰ ਐਂ ਬਈ ਮੈਂ ਛੇੜੂੰਗਾ ਯਾਰ।
ਤੂੰ ਕਿਵੇਂ ਛੇੜ ਦੇਂਗਾ ਯਾਰ?
ਤੇ ਮੇਰੀ ਮਰਜ਼ੀ ਬਈ ਯਾਰ।
ਜੇ ਹੁਣ ਮੈਂ ਕੱਲ ਨੂੰ ਤੇਰੀ ਘਰ ਵਾਲੀ ਨੂੰ ਛੇੜਾਂ ਜਾਂ ਫੇਰ?
ਮੜਾ ਬਈ ਧੱਕੇ ਨਾ ਮਾਰ।
ਧੱਕੇ ਨਹੀਂ ਮਾਰ ਤੂੰ ਫਿਰ ਤੂੰ ਛੇੜਦਾ ਕਿਹੜੇ ਹਿਸਾਬ ਨਾਲ ਤੂੰ?
ਮੈਂ ਤੇਰੇ ਪਿਆਰ ਨਾਲ ਕਹੀ ਜਾਂਦਾ ਤੈਨੂੰ ਮੈਂ।
ਪਿਆਰ ਪੂਰ ਵਾਲੀ ਕਿਹੜੀ ਗੱਲ ਆ, ਤੂੰ ਦੱਸ ਤੂੰ ਛੇੜਦਾ ਕਿਵੇਂ ਆ, ਕਿਹੜੀ ਗੱਲ ਛੇੜਦਾ?
ਤੇਰੇ ਘਰ ਵਾਲੀ ਚਾਲੂ ਆ ਫਿਰ ਸੱਚ ਨਾਲ ਸੁਣਦਾ ਜਗਾੜੀ ਆ ਉਹ।
ਤੇ ਤੈਨੂੰ ਕੌਣ ਕਿਹੜਾ ਮੇਰਾ ਸਾਲਾ ਕਹਿੰਦਾ? ਤੇ ਜੇ ਚਾਲੂ ਹੁੰਦੀ ਤੇਰੇ ਲਫੇੜਾ ਨਾ ਮਾਰਦੀ ਉਹ।
ਤੇ ਭੈਣ ਦੀ ਫੁੱਦੀ ਚੰਗੀ ਹੁੰਦੀ ਫਿਰ ਦੁਕਾਨ ਤੇ ਲੱਗਣਾ ਸੀ, ਫਿਰ ਘਰੇ ਭਾਉਂਦਾ ਉਹਨੂੰ।
ਦੁਕਾਨ ਤੇ ਲੱਗੇ ਜਦੋਂ ਸਾਡਾ ਨਹੀਂ ਸਰਦਾ, ਮੈਂ ਵੀ ਕੰਮ ਕਰਦਾ, ਉਹ ਵੀ ਕਰਦੀ ਆ।
ਤੂੰ ਹੀ ਲੈ ਲਿਆ ਕਰੋ ਕਿਸੇ ਤੋਂ ਭੈਣ ਚੋ ਪੱਕਾ ਰੱਖ ਲੋ।
ਹੈ ਪਿੰਡ ਦੇ, ਮੇਰੀ ਗੱਲ ਸੁਣ, ਪਿੰਡ ਦੀਆਂ ਧੀਆਂ ਭੈਣਾਂ ਲੱਗੀਆਂ ਹੁੰਦੀਆਂ, ਐ ਤਾਂ ਨਹੀਂ ਹੁੰਦਾ ਇਹਨੂੰ ਹੀ ਛੇੜੀ ਕੰਮ ਕਰ।
ਓ ਯਾਰ ਬਈ ਯਾਰ ਤੂੰ ਕੰਮ ਕਰ ਯਾਰ। ਬਈ ਯਾਰ ਮੇਰੀ ਗੱਲ ਸੁਣ ਯਾਰ।
ਤੂੰ ਕਿਵੇਂ ਕੰਮ ਕਰ ਯਾਰ?
ਚਲੋ ਗੁੱਸਾ ਗਿਲਾ ਉਹਦਾ ਛੱਡੋ।
ਓ ਯਾਰ ਬਈ ਨਹੀਂ ਛੇੜੀ ਯਾਰ, ਮੈਂ ਛੇੜੀ ਹੁੰਦੀ ਇਹਨੇ ਮੇਰੇ ਚਪੇੜ ਮਾਰੀ ਮੂੰਹ ਤੇ ਯਾਰ।
ਹੂੰ
ਮੈਨੂੰ ਕੀ ਲੋੜ ਆ ਛੇੜਨ ਦੀ ਉਹਨੂੰ ਯਾਰ। ਛੇੜਿਆ ਕਿ ਹੋਰ ਨੂੰ ਹੋਊਗਾ, ਚਪੇੜ ਮੇਰੇ ਮਾਰੀ ਬਈ ਯਾਰ।
ਹੂੰ
ਮੈਂ ਤੁਰਿਆ ਜਾਂਦਾ ਸੀ, ਛੇੜ ਕੇ ਕੋਈ ਹੋਰ ਭੱਜ ਗਿਆ, ਮਾਰੀ ਮੇਰੇ ਮੂੰਹ ਤੇ ਚਪੇੜ।
ਹੂੰ।
ਮੇਰੀ ਕੀ ਗਲਤੀ ਸੀ ਯਾਰ?
ਅੱਛਾ, ਕੀ ਗੱਲਬਾਤ ਕੀ ਹੋਈ ਹੈ, ਸਾਰਾ ਮਸਲਾ ਕੀ ਹੋਇਆ?
ਬਾਈ ਮੇਰੀ ਗੱਲ ਸੁਣੋ, ਉਹਨੂੰ ਘੱਟ ਦਿੰਦੀ ਆ, ਉਹਨੂੰ ਘੱਟ ਦਿੰਦਾ ਵੀ ਜਿਹੜਾ ਇੱਕ ਛੇੜ ਕੇ ਹੋਰ ਭੱਜ ਕੇ ਲਫੇੜਾ ਇਹਦੇ ਮਾਰੂ, ਉਹਦੇ ਦਿਮਾਗ 'ਚ ਫਰਕ ਤਾਂ ਨਹੀਂ?
ਹੂੰ ਹੂੰ ਹੂੰ
ਐ ਹੁਣ ਕਿਹੜੀ ਕੁੜੀ ਯਾਰ, ਮੈਂ ਤੁਰਿਆ ਜਾਂਦਾ ਜਾਂ ਇਹ ਤੁਰਿਆ ਜਾਂਦਾ ਜਾਂ ਤੂੰ ਤੁਰਿਆ ਜਾਂਦਾ, ਤੇਰੇ ਕਿਵੇਂ ਕੁੜੀ ਮਾਰੂਗੀ ਲਫੇੜਾ?
ਹੂੰ ਹੂੰ
ਜੇ ਆਪਾਂ ਉਹਦੇ ਨਾਲ ਕੋਈ ਬਾਈ ਜਦ ਖਤੀਆਂ ਕਰਾਂਗੇ ਤਾਂ ਅਗਲੀ ਤਾਂ ਹੀ ਮਾਰੂਗੀ।
ਹੂੰ ਹੂੰ
ਜੇ ਹੁਣ ਤੂੰ ਤੁਰਿਆ ਜਾਂਦਾ, ਸਿੱਧਾ ਤੁਰਿਆ ਜਾਂਦਾ, ਝਾਕ ਕੇ ਲੰਘ ਗਿਆ, ਤੈਨੂੰ ਕੁਛ ਨਹੀਂ ਬੋਲਦਾ।
ਹੂੰ।
ਜੇ ਆਪਾਂ ਉਹਦੇ ਨਾਲ ਕੋਈ ਪੰਗੇ ਲਵਾਂਗੇ ਜਾਂ ਕੋਈ ਉਹਦੇ ਨੂੰ ਕੋਈ ਅੱਖ ਮਟੱਕਾ ਕਰਦਾ, ਅਗਲਾ ਵੇਖਦਾ, ਇੱਕ ਦੋ ਵਾਰੀ ਬਰਦਾਸ਼ਤ ਕਰਦਾ ਬਈ, ਉਦੋਂ ਬਾਅਦ ਤਾਂ ਅਗਲਾ ਵੇਂਹਦਾ ਹੀ ਆ।
ਮੇਰੀ ਗੱਲ ਸੁਣ ਲੈ ਬਾਈ, ਸਹੁੰ ਪਵਾ ਲਾ ਮੈਥੋਂ ਕਿੱਥੇ ਮਰਜੀ। ਤੇਰੇ ਘਰ ਵਾਲੀ ਨੂੰ ਮੈਂ ਛੇੜਿਆ ਹੋਵੇ ਜਾਂ ਉਹਨੂੰ ਪੁੱਛ ਲਈ।
ਹਾਂ, ਤੇ ਉਹੀ ਤੇਰੇ ਲਫੇੜਾ ਉਹੀ ਮਾਰਤਾ ਕਮਲਿਆ ਕੋਈ ਮਾਰਤਾ
ਮੇਰੇ ਕੋਲ ਸੌਰੀ ਮੰਗ ਕੇ ਗਈ ਹੈ, ਤੂੰ ਗੱਲਾਂ ਹੋਰ ਬਣਾਈ ਨਾ, ਉਹਨੂੰ ਸੱਦ ਮੂਹਰੇ ਮੈਂ ਕਿਤੇ।
ਨਹੀਂ। ਇੱਕ ਮਿੰਟ,
ਮੈਂ ਯਾਰ ਮੇਰੀ ਗੱਲ ਸੁਣ, ਮੈਂ ਛੇੜ ਕੇ ਨੂੰ ਕੀ ਲੈਣਾ? ਮੇਰੇ ਘਰਾਂ ਵਾਲੀ ਆਪਦੀ ਬਹੁਤ ਭੈੜੀ ਆ।
ਨਹੀਂ ਮੈਂ ਮੰਨਦਾ ਤੇਰੀ ਘਰ ਵਾਲੀ ਭੈੜੀ ਆ, ਜਿਹੜੀ ਤੂੰ ਗੱਲ ਹੋਈ ਆ ਇਹਨਾਂ ਦੇ ਸਾਹਮਣੇ ਬਈ, ਇਹਨੇ ਸਿੱਧੀ ਉਹ ਗੱਲ ਕਹੀ ਵੀ ਇਹਦੀ ਘਰ ਵਾਲੀ ਨੇ ਇਹ ਗੱਲ ਕਹੀ, ਵੀ ਇਹਦੀ ਘਰ ਵਾਲੀ ਨੇ ਇਹ ਗੱਲ ਕਹੀ ਹਨਾ, ਵੀ ਇਹ ਮੇਰੀ ਘਰ ਵਾਲੀ ਕਹਿੰਦੀ ਵੀ ਇਹ ਮੈਨੂੰ 2-3 ਦਿਨ ਹੋ ਗਏ ਤੰਗ ਕਰਦਾ ਸੀਗਾ, ਠੀਕ ਆ, ਜਦੋਂ ਇਹ ਹਟਿਆ ਨਹੀਂ ਹਟਿਆ ਨਹੀਂ, ਵੀ ਅੱਜ ਇਹਨੇ ਮੈਨੂੰ ਜਮਾਂ ਸ਼ਰੇਆਮ ਬਸ ਵੀ ਬਾਂਹ ਫੜਨ ਤੱਕ ਗਿਆ, ਵੀ ਮੈਂ ਕਹਿੰਦੀ ਤਾਂ ਇਹਦੇ ਮੈਂ ਲਫੇੜਾ ਮਾਰਿਆ, ਨਹੀਂ ਮੇਰੇ ਦਿਮਾਗ 'ਚ ਥੋੜ੍ਹਾ ਫਰਕ ਆ।
ਤੂੰ ਛੇੜੀ ਐ ਇਹਦੀ ਘਰ ਵਾਲੀ?
ਯਾਰ ਬਈ ਉਹ ਭਰਾਵਾ ਮੇਰੇ ਘਰਾਂ ਵਾਲੀ ਨਾ ਏਡੀ ਭੈੜੀ, ਮੈਂ ਹੁਣ ਤਾਂ ਹੀ ਤਾਂ ਮੂੰਹ ਬੰਨ ਕੇ ਖੜਾ ਕੈਮਰੇ ਮੂਹਰੇ, ਤੇ ਉਹ ਮੇਰੇ ਤੇ ਇੰਨਾ ਸ਼ੱਕ ਕਰਦੀ ਆ, ਇਹ ਹੁਣ ਮੇਰਾ ਘਰ ਉਜਾੜੂਗਾ ਬਈ ਇਹ।
ਹੂੰ।
ਮੈਂ ਛੇੜ ਕੇ ਕੀ ਲੈਣਾ, ਮੇਰੇ ਤਾਂ ਘਰਾਂ ਵਾਲੀ ਆਪਦੀ ਬਹੁਤ ਸੋਹਣੀ ਆ।
ਇਹ ਤਾਂ ਉਹੀ ਇਲਜ਼ਾਮ ਲਾ ਰਿਹਾ ਬਈ ਮੇਰੇ ਤੇ।
ਯਾਰ ਮੈਂ ਤਾਂ ਇਲਜ਼ਾਮ ਕੀ ਲਾਇਆ? ਉਹ ਜਦੋਂ ਅਗਲੀ ਆਪ ਕਹੀ ਜਾਂਦੀ ਹੈ ਮੈਂ ਲਫੇੜਾ ਮਾਰਿਆ ਇਹਦੇ, ਇਹਨੇ ਮੈਨੂੰ ਆਪ ਕਿਹਾ ਮੇਰੇ ਲਫੇੜਾ ਮਾਰਿਆ, ਫਿਰ ਲਫੇੜਾ ਉਹਦੇ ਦਿਮਾਗ 'ਚ ਥੋੜ੍ਹਾ ਫਰਕ ਮਾਰੂ, ਕੌਣ ਮਾਰ ਦੂ ਯਾਰ।
ਬਾਕੀ ਗੱਲ ਬਈ ਉਹ ਆਪ ਵੀ ਛੇੜਦੀ ਸੂੜਦੀ ਸੀ ਯਾਰ, ਮੈਨੂੰ ਸਿੱਧੀ ਗੱਲ ਦੱਸਾਂ ਤੈਨੂੰ ਮੈਂ।
ਨਹੀਂ ਤੇ ਫਿਰ ਹੁਣ ਤੂੰ ਕਿਵੇਂ ਕਹੀ ਜਾਂਦਾ ਮੈਂ ਤੈਨੂੰ ਛੇੜਦੀ? ਤੂੰ ਤਾਂ ਕਹਿੰਦਾ ਮੈਂ ਛੇੜਿਆ ਨਹੀਂ ਮੈਂ ਤੈਨੂੰ।
ਪਰ ਬਈ ਤੂੰ ਉਹ ਗੱਲ ਤੇ ਨਹੀਂ ਹੁੰਦਾ ਮੈਨੂੰ ਟਿਕ ਜੂਗੀ।
ਤੇ ਗੱਲ ਤੇ ਨਹੀਂ ਟਿਕ ਕਿਉਂ ਨਹੀਂ, ਗੱਲ ਤਾਂ ਜਿਹੜੀ ਹੁੰਦੀ ਆ ਜਿੱਥੇ ਕਹਿੰਦੇ ਹੁੰਦੇ ਆ ਅੱਗ ਹੋਊ ਉੱਥੇ ਧੂੰਆਂ ਤਾਂ ਨਿਕਲਦਾ ਹੀ ਆ। ਜਿੱਥੇ ਹੁਣ ਤੂੰ ਕੋਈ ਉਹਦੇ ਨਾਲ ਪੰਗਾ ਲਿਆ ਹੋਊਗਾ, ਕੋਈ ਗੱਲਬਾਤ ਕੀਤੀ ਹੋਏ ਜੀ, ਤੇਰੇ ਲਫੇੜਾ ਤਾਂ ਹੀ ਮਾਰਿਆ, ਨਹੀਂ ਕਿਸੇ ਹੋਰ ਦੇ ਨਹੀਂ ਮਾਰਤਾ।
ਯਾਰ ਬਈ ਯਾਰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ ਤੂੰ ਯਾਰ, ਮੈਂ ਪਾਗਲ ਆ ਯਾਰ ਬਈ ਯਾਰ ਛੇੜੂੰਗਾ।
ਤੇ ਫਿਰ ਉਹ ਕਿਹੜਾ ਪਾਗਲਾ ਯਾਰ, ਉਹ ਹੀ ਮਾਰਤਾ ਲਫੇੜਾ।
ਉਹ ਯਾਰ ਬਈ ਉਹਦੇ ਦਿਮਾਗੀ ਟੈਨਸ਼ਨ ਲੱਗਦੀ ਆ ਮੈਨੂੰ।
ਐਵੇਂ ਦਿਮਾਗੀ ਟੈਨਸ਼ਨ?
ਮੈਂ ਤਾਂ ਕਿਤੇ ਆਪਦੇ ਘਰ ਵਾਲੀ ਨਹੀਂ ਛੇੜ ਕੇ ਵੇਖੀ, ਤੇਰੇ ਘਰ ਵਾਲੇ ਨੂੰ ਕੀ ਛੇੜਨਾ।
ਤੇ ਘਰ ਵਾਲੀ ਤੂੰ ਤਾਂ ਕਿਵੇਂ ਛੇੜੇਂਗਾ ਜਦੋਂ ਉਹ ਤਾਂ ਵਿਆਹ ਕੇ ਲਿਆਂਦੀ ਆ, ਉਹਨੂੰ ਛੇੜ ਕੇ ਕੀ ਲੈ ਜਾਏਗਾ?
ਕਹਿੰਦਾ ਕਹਿੰਦਾ ਮੈਂ ਤਾਂ ਆਪਦੀ ਘਰ ਵਾਲੀ ਆ ਮੈਂ ਨਹੀਂ ਛੇੜੀ, ਕਹਿੰਦਾ ਤੇਰੀ ਘਰ ਵਾਲੀ ਕੀ ਛੇੜੂੰਗਾ। ਯਾਰ ਗੱਲ ਤਾਂ ਇਹਦੀ ਸਹੀ ਹੈ, ਇਹ ਕਹੀ ਜਾਂਦਾ, ਕਹਿੰਦਾ ਮੈਂ ਛੇੜੀ ਨਹੀਂ, ਫਿਰ ਤੂੰ ਕਾਹਤੋਂ ਕਹੀ ਜਾਂਦਾ ਵੀ ਛੇੜੀ ਇਹਨੇ?
ਬਾਈ ਮੇਰੀ ਗੱਲ ਸੁਣ, ਮੇਰੇ ਕੋਲੇ ਕੋਈ ਸਬੂਤ ਨਹੀਂ, ਠੀਕ ਆ।
ਤੇਰੇ ਕੋਲ ਸਬੂਤ ਕੀ ਹੈ ਵੀ ਤੇਰੀ ਘਰ ਵਾਲੀ ਛੇੜੀ ਹੈ?
ਇਹਨੇ ਕਿਹਾ ਮੈਨੂੰ ਆ ਕੇ ਮੇਰੇ ਲਫੇੜਾ ਮਾਰਿਆ ਤੇਰੀ ਘਰ ਵਾਲੀ ਨੇ। ਮੈਂ ਉਹਨੂੰ ਪੁੱਛਿਆ ਵੀ ਤੂੰ ਕਿਉਂ ਮਾਰਿਆ?
ਅੱਛਾ, ਤੂੰ ਇਹਨੂੰ ਕਿਹਾ ਕਿ
ਉਹ ਯਾਰ ਬਈ ਯਾਰ ਕੌਮ ਤੋਂ ਸੱਚੀਆਂ ਗੱਲਾਂ ਸੁਣਦਾ, ਜਨਾਨੀ ਤੇ ਹੋਈ ਥੱਲੇ ਬਈ ਮੁੱਕਰ ਜਾਂਦੀ ਆ, ਫਿਰ ਸੱਚੀਆਂ ਸੁਣਦਾ ਮੈਥੋਂ।
ਯਾਰ ਮੁੱਕਰੀ ਜਾਵੇ ਜਿਹੜੀ ਮੈਂ ਤੈਨੂੰ ਗੱਲ ਕਹਿਣਾ ਵੀ ਜਦੋਂ ਇਹ ਗੱਲ ਕਹਿੰਦਾ, ਠੀਕ ਆ, ਵੀ ਮੇਰੇ ਨਾਲ ਆਹ ਗੱਲ ਹੋਈ ਆ, ਮੇਰੇ ਲਫੇੜਾ ਮਾਰਿਆ ਇਹਨੇ ਆ ਕੇ ਮੈਨੂੰ ਕਿਹਾ ਹਨਾ, ਮੈਨੂੰ ਕਿਹੜਾ ਪਤਾ ਸੀ ਵੀ ਇਹਦੇ ਲਫੇੜਾ ਮਾਰਿਆ ਜਾਂ ਛੇੜਦਾ ਜਾਂ ਕੀ ਆ। ਇਹਨੇ ਜਦੋਂ ਆ ਕੇ ਮੈਨੂੰ ਕਿਹਾ, ਮੈਂ ਕਿਹਾ ਵੀ ਕੋਈ ਚੱਕਰ ਨਹੀਂ, ਮੈਂ ਪੁੱਛ ਲੈਣਾ। ਜਦੋਂ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਕੀ ਗੱਲ ਸੀ, ਤੂੰ ਉਹਦੇ ਲਫੇੜਾ ਕਾਹਤੋਂ ਮਾਰਿਆ, ਤੇਰੇ ਦਿਮਾਗ 'ਚ ਫਰਕ ਆ?
ਪਰ ਹੁਣ ਮਾਰੂਗੀ ਫਿਰ ਬਈ ਯਾਰ।
ਉਹ ਕਹਿੰਦੀ ਤੈਨੂੰ ਕੀ ਪਤਾ, ਮੈਨੂੰ ਕਹਿੰਦੀ 3 ਦਿਨ ਹੋ ਗਏ ਤੰਗ ਕਰਦੇ ਨੂੰ, ਕਹਿੰਦੀ ਅੱਜ ਮੇਰੀ ਬਾਂਹ ਫੜਨ ਤੱਕ ਗਿਆ ਉਹ, ਕਹਿੰਦੀ ਮੈਂ ਤਾਂ ਮਾਰਿਆ।
ਯਾਰ ਪਾਗਲ ਨੂੰ ਕਰੂੰਗਾ ਯਾਰ ਮੈਂ ਤੰਗ, ਕਿਹੋ ਜਿਹੀਆਂ ਗੱਲਾਂ ਕਰੀ ਨਾ ਬਈ ਯਾਰ। ਭਾਂ ਜੇ ਤੁਸੀਂ ਦੋਵੇਂ ਜੀ ਪਾਗਲ ਆ, ਮਸਾ ਤੇਰਾ ਰਿਸ਼ਤਾ ਹੋਇਆ, ਮੈਂ ਉਹਨੂੰ ਛੇੜੂ ਆਂਡਲ ਜੀ ਨੂੰ।
ਤੇ ਫਿਰ ਜਾਂਦਾ ਧੱਕੇ ਖਾਣ ਨੂੰ ਹੁੰਦਾ ਮਗਰ ਉਹਦੇ।
ਉਹ ਯਾਰ ਮੈਂ ਇਹੋ ਜਿਹੀ ਤੇ ਮਕਾਨ ਨਹੀਂ ਜਾਂਦਾ ਯਾਰ, ਊਂ ਭਕਾਈ ਮਾਰੀ ਜਾਣਾ।
ਮਕਾਨ ਨਹੀਂ ਜਾਂਦਾ, ਖਾ ਕੇ ਲਫੇੜੇ ਲਫੇੜੇ ਹੁਣ ਮਕਾਨ ਨਹੀਂ ਜਾਂਦਾ।
ਯਾਰ ਤੈਨੂੰ ਇਹ ਪਤਾ ਵੀ ਤੂੰ ਆਪਦੀ ਘਰ ਵਾਲੀ ਦੀ ਆਪ ਬਦਨਾਮੀ ਕਰੀ ਜਾਂਦਾ?
ਆਪ ਹੀ ਕਰੀ ਜਾਂਦਾ ਇਹ ਭੈਣ
ਬਈ ਮੈਂ ਕਿਉਂ ਬਦਨਾਮੀ ਕਰਦਾ? ਇਹਨੇ ਕੀਤੀ ਆ।
ਹੂੰ।
ਇਹਨੇ ਕਿਉਂ ਆ ਕੇ ਕਿਹਾ ਮੈਨੂੰ ਲਫੇੜਾ ਮਾਰਿਆ? ਮੈਨੂੰ ਕੀ ਲੋੜ ਸੀ ਕਹਿਣ ਦੀ? ਨਾਲੇ ਮੈਨੂੰ ਕੀ ਪਤਾ ਸੀ ਇਹਦੇ ਲਫੇੜਾ ਮਾਰਿਆ।
ਯਾਰ ਮੇਰੀ ਗੱਲ ਸੁਣ ਲੈ ਲੈ ਪਹਿਲਾਂ ਤਾਂ ਮੈਂ
ਅੱਛਾ, ਤੇਰੇ ਲਪੇੜਾ ਲਪੇੜਾ ਜਿਹੜਾ ਤੇਰਾ ਵਿੱਚ ਆ, ਪਹਿਲਾਂ ਮੈਨੂੰ ਗੱਲ ਦੱਸ, ਗੱਲ ਕੀ ਹੋਈ ਹੈ ਪਹਿਲਾਂ ਮੈਨੂੰ ਇਹ ਦੱਸ ਯਾਰ, ਗੱਲ ਕੀ ਹੋਈ ਹੈ ਪਹਿਲਾਂ ਇਹ ਦੱਸ ਮੈਨੂੰ।
ਇਹਨੂੰ ਪੁੱਛ ਯਾਰ, ਮੈਨੂੰ ਕੀ ਪਤਾ।
ਯਾਰ ਬਈ ਯਾਰ ਮੈਂ ਇਹਦਾ ਹੀ ਨਹੀਂ
ਬਹਿਸ ਤੁਸੀਂ ਬਾਅਦ ਚ ਕਰਿਓ, ਜਿਹੜਾ ਤੁਸੀਂ ਲੜਨਾ ਲੜ ਲਿਓ, ਕੈਮਰੇ ਤੋਂ ਬਾਹਰ ਜਾ ਕੇ ਲੜ ਲਿਓ। ਪਹਿਲਾਂ ਮੈਨੂੰ ਇਹ ਗੱਲ ਦਾ ਗੱਲ ਹੋਈ ਕੀ ਆ ਵੀ ਬਹਿਸ ਜਿਹੜੀ ਤੁਹਾਡੇ ਚ ਹੋਈ ਆ, ਇਹ ਗੱਲ ਕਿਹੜੀ ਹੋਈ ਆ, ਕਿਉਂ ਹੋਈ ਆ ਇਹ?
ਚੱਕਰ ਬਈ ਆਏ ਸੀ, ਮੈਂ ਤੁਰਿਆ ਜਾਂਦਾ ਸੀ, ਕੋਈ ਯਾਰ ਵਹਿਬਤ ਬੂਤ ਕੋਈ ਹੋਰ ਕਰਦਾ ਸੀ ਤੇ ਕਦੋਂ ਨਾ ਹੀ ਮੇਰਾ ਲੈਤਾ, ਫਿਰ ਬਈ ਮੈਂ ਛੇੜਨ ਲੱਗ ਗਿਆ ਉਹਨੂੰ।
ਹੂੰ। ਕਿੱਥੇ ਸੀਗੇ ਤੁਸੀਂ?
ਉਹ ਯਾਰ ਲੱਗੀ ਵੀ ਇੱਥੇ ਦੁਕਾਨ ਦਕੂਨ ਤੇ ਮੰਡੀ ਯਾਰ ਪਤਾ ਨਹੀਂ ਕਿਹਦੇ ਤੇ, ਕਦੋਂ ਲੰਘਦੀ ਟੱਪਦੀ ਸੀ ਮੈਂ ਛੇੜ ਦਿੰਦਾ ਸੀ।
ਹੂੰ।
ਫਿਰ ਬਈ ਛੇੜਦਾ ਪਹਿਲਾਂ ਤਾਂ ਕੋਈ ਹੋਰ ਸੀ ਉਹਨੂੰ, ਮੈਨੂੰ ਕਹਿੰਦੀ ਇਹ ਛੇੜਦਾ, ਇਹਦੇ ਕੋਲ ਦੱਸਿਆ ਕਰੇ ਕਿਵੇਂ ਭੈਣ ਚੋ ਬੜਾ ਤਕੜਾ ਉਹ ਗੈਂਗਸਟਰ ਹੁੰਦਾ ਏ।
ਹੂੰ।
ਮੈਂ ਕਿਹਾ ਇਹ ਕੀ ਮੇਰਾ ਕਰ ਲੂ, ਤੇ ਮੈਂ ਦੋ ਤਿੰਨ ਦਿਨ ਛੇੜੀ ਤੇ ਮੇਰੇ ਉਹਨਾਂ ਨੇ ਮੂੰਹ ਤੇ ਚਪੇੜ ਮਾਰੀ। ਤੇ ਮੈਂ ਕਿਹਾ ਕੋਈ ਨਹੀਂ, ਉਹਦੇ ਮੈਂ ਬੋਲਿਆ ਨੀ, ਮੈਂ ਕਿਹਾ ਚੱਲ ਬੁੜੀ ਯਾਰ ਕੀ ਇਹਦੇ ਨਾਲ ਮਾਰ ਲੜਨਾ ਇਹਦੇ ਨਾਲ ਹਨਾ, ਮਾਰੀ ਨਹੀਂ ਕੋਈ ਗਿੱਚੀ, ਕੋਈ ਕੰਨ 'ਚ ਕੋਲ ਦੀ ਲੰਘ ਗਈ ਸੀ, ਮਾਰੀ ਹੁੰਦੀ ਤਾਂ ਫਿਰ ਤੈਨੂੰ ਮੈਂ ਦੱਸ।
ਤੈਨੂੰ ਗੁੱਸਾ ਆਇਆ?
ਤੇ ਬਈ ਯਾਰ ਗੁੱਸਾ ਆਊਗਾ ਹੀ ਯਾਰ।
ਇਹਦੇ ਕੋਲ ਗਿਆ।
ਤੇ ਇਹਦੇ ਕੋਲ ਗੱਲ ਕੀਤੀ ਉਹਨੇ, ਮੁੜ ਕੇ ਮੈਨੂੰ ਇਹ ਕਹਿੰਦਾ ਤੂੰ ਮੇਰੇ ਘਰ ਵਾਲੇ ਨੂੰ ਛੇੜਦਾ ਜਾਂ ਮੇਰਾ ਜਲੂਸ ਕੱਢ।
ਨਾਲੇ ਤਾਂ ਕਹਿੰਦਾ ਇਹ ਪਹਿਲਾਂ ਕਹੀ ਜਾਂਦਾ, ਕਹਿੰਦਾ ਤੂੰ ਇਹਦੇ ਕੋਲ ਗਿਆ, ਤੂੰ ਗਿਆ ਸੀ ਇਹਦੇ ਕੋਲ?
ਇਹਨੇ ਆ ਕੇ ਮੇਰੇ ਕੋਲੇ ਕਿਹਾ ਯਾਰ, ਉਹਨੇ ਤਾਂ ਗੱਲ ਹੀ ਨਹੀਂ ਕੀਤੀ।
ਹਾਂ।
ਯਾਰ ਬਈ ਮੈਂ ਗਿਆ ਸੀ ਇਹਦੇ ਕੋਲ, ਇਹ ਤਾਂ ਡੱਕਿਆ ਪਿਆ ਦਾਰੂ ਨਾਲ, ਇਹਦੇ ਕੋਲ ਜਾ ਕੇ ਕੀ ਕਰਦਾ ਮੈਂ?
ਹੂੰ। ਦਾਰੂ ਪੀਣਾ ਤੂੰ?
ਮੈਂ ਤਾਂ ਕੋਈ ਦਾਰੂ ਕੁਛ ਨਹੀਂ ਪੀਂਦਾ ਯਾਰ ਮੈਂ।
ਇਹਨੇ ਆਹ ਗੱਲ ਵੀ ਕਹੀ ਇਹਨੇ।
ਇਹਦੀ ਗੱਲ 'ਚ ਕੋਈ ਤੰਤ ਹੈਗਾ?
ਇਹਨੇ ਐਂ ਵੀ ਕਿਹਾ।
ਛੇੜੀ ਨਹੀਂ, ਇਹ ਕਹਿੰਦਾ ਮੈਂ 2 ਦਿਨ ਛੇੜੀ।
ਇਹ ਲੈ।
2 ਮਿੰਟ।
ਇਹ ਮੈਨੂੰ ਐਂ ਵੀ ਕਹਿੰਦਾ ਉਹਦਾ ਕੰਮ ਹੀ ਹੇਲ ਦਾਰੂ ਪੀਤੀ, ਇਹ ਗੱਲ ਕਹੀ।
ਕਿਆ ਤੂੰ ਹੁਣ?
ਯਾਰ ਕੁਛ ਨਹੀਂ, ਨਾ ਮੈਂ ਦਾਰੂ ਪੀਣਾ ਨਾ ਕੋਈ ਹੋਰ ਆ। ਇਹਨੂੰ ਪੁੱਛ, ਆਪਦੀ ਗੱਲ ਤੇ ਖੜਾ ਇਹ। ਪਹਿਲੇ ਤਾਂ ਕਹਿੰਦਾ ਮੈਂ ਛੇੜੀ ਨਹੀਂ, ਹੁਣ ਕਹਿੰਦਾ ਮੈਂ 2 ਦਿਨ ਛੇੜੀ ਆ।
ਯਾਰ ਡੱਕਾ ਨਹੀਂ, ਇਹ ਭੈਣ ਚੋ ਨਾ ਪੈਸੇ ਬਣਾਉਣ ਤੇ ਵੇ ਧੰਦਾ ਚਲਾਇਆ ਵੇ ਇਹਨਾਂ ਦਾ ਸੱਚੀ।
ਪੈਸੇ ਮਤਲਬ ਕਿਵੇਂ?
ਪੈਸੇ ਮੰਨ ਕੇ ਮੈਥੋਂ ਰੌਲਾ ਪਾ ਕੇ ਦਰਖਾਸਤ ਦੇ ਆਉਣਗੇ ਤੇ ਕਹਿਣਗੇ ਤੇ ਇੰਨੇ ਰੁਪਏ ਲਵਾਂਗੇ ਨਿਬੇੜਨ ਚ, ਨਿਬੇੜਨਾ ਦੇ ਦਿਓ, ਨਹੀਂ ਵੀ ਇਹਨੂੰ ਜੇਲ੍ਹ ਚ ਰੱਖੋ।
ਬਾਈ ਪਿੰਡ 'ਚ ਪੁੱਛ ਲਈ ਜਾ ਕੇ ਅੱਗੇ ਕਿੰਨੇ ਕੁ ਕਿਤੇ ਦਰਖਾਸਤ ਦੇਤੀ, ਕੀ ਕਰਤਾ ਕੀ ਨਹੀਂ ਕਰਤਾ।
ਝੰਡੇ ਝੂਲਦੇ ਤੇਰੇ।
ਇਹੀ ਬੰਦਾ ਇਹਦੇ ਆਂਢ ਗੁਆਂਢ ਵੀ ਰੌਲੇ ਪਏ ਆ, ਇਹਨੂੰ ਇੱਕ ਦੋ ਵਾਰੀ ਆਂਢ ਗੁਆਂਢੀਆਂ ਨੇ ਵੀ ਕੁੱਟਿਆ, ਠੀਕ ਆ।
ਭੈਣ ਚੋ ਰੁਪਈਆ ਨਹੀਂ ਦਿੰਦਾ ਤੂੰ।
ਮੈਂ ਤੈਨੂੰ ਤਾਂ ਕਹਿਣਾ, ਇਹ ਆਇਆ ਮੇਰੇ ਕੋਲੇ, ਜਦੋਂ ਇਹ ਮੇਰੇ ਕੋਲੇ ਆਇਆ ਮੈਂ ਕੋਈ ਮੈਂ ਪੀਂਦਾ ਨਹੀਂ ਬਾਈ ਯਾਰ, ਮੇਰਾ ਡੋਪ ਟੈਸਟ ਕਰਾ ਲਓ।
ਇਹ ਕਹਿੰਦਾ ਦਾਰੂ ਪੀਤੀ, ਪੀਤੀ ਤੇਰੀ ਦਾਰੂ?
ਯਾਰ
ਇਹ ਤਾਂ ਹੁਣ ਆਪਦੇ ਜਦੋਂ ਆਪਦਾ ਕਹਿੰਦੇ ਹੁੰਦੇ ਨਾ, ਜਦੋਂ ਆਪਦਾ ਪਰਦਾ ਢੱਕਣ ਦੀ ਖਾਤਰ ਫਿਰ ਦੂਜਿਆਂ ਦੇ ਪਰਦੇ ਪੂਰੇ ਫੁੱਲ ਚੱਕਦਾ ਹੁੰਦਾ ਅਗਲਾ, ਕਿਉਂਕਿ ਉਹਨੂੰ ਬਦਨਾਮ ਕਰ ਦੋ, ਮੇਰਾ ਆਪਣਾ ਸੈੱਟ ਹੋ ਜਾਊਗਾ। ਮੈਂ ਹੁਣ ਇਹ ਦੋ ਵਾਰੀ ਗੱਲਾਂ 'ਚ ਹੋ ਗਿਆ, ਪਹਿਲਾਂ ਤਾਂ ਕਹਿੰਦਾ ਮੈਂ ਛੇੜੀ ਨਹੀਂ, ਹੁਣ ਕਹਿੰਦਾ ਮੈਂ 2 ਦਿਨ ਲਗਾਤਾਰ ਛੇੜਦਾ ਰਿਹਾ।
ਇਹ ਤੇਰੇ ਕੋਲ ਆਇਆ ਸੀਗਾ?
ਮੇਰੀ ਗੱਲ ਸੁਣ।
ਇਹ ਮੇਰੇ ਕੋਲ ਆਇਆ, ਇਹਨੇ ਮੈਨੂੰ ਕਿਹਾ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ।
ਹੁਣ ਤੂੰ ਨਿਬੇੜਨਾ ਤੇ ਮੇਰੀ ਗੱਲ ਸੁਣ, ਇਹਨੂੰ ਐ ਪੁੱਛ ਨਿਬੇੜਨਾ ਤੇ ਉਵੇਂ ਕਰਨਾ ਤੇ ਕਿਵੇਂ ਕਰਨਾ?
ਚੱਲ ਮੈਂ ਗੱਲ ਪੁੱਛਦਾ, ਤੇ ਤੂੰ ਇਹਦੇ ਕੋਲ ਗਿਆ ਸੀ, ਅੱਛਾ ਤੇਰੇ ਕੋਲ ਇਹ ਆਇਆ ਸੀਗਾ?
ਬਾਈ ਇਹ ਮੇਰੇ ਕੋਲੇ ਆਇਆ, ਮੇਰੀ ਇਹਦੇ ਨਾਲ ਕੋਈ ਦੁਸ਼ਮਣੀ ਨਹੀਂ, ਇਹ ਮੇਰਾ ਕੋਈ ਇਹਦੇ ਨਾਲ ਬੈਰ ਵਿਰੋਧ ਨਹੀਂ ਹਨਾ। ਪਿੰਡ 'ਚ ਇਹ ਰਹਿਣਾ, ਪਿੰਡ 'ਚ ਹੀ ਮੈਂ ਰਹਿਣਾ। ਅਸੀਂ ਤਾਂ ਪਿੰਡ 'ਚ ਨਾ ਕਿਸੇ ਨਾਲ ਲੜਿਆ ਤੇ ਨਾ ਹੀ ਇਹ ਹੋ ਲੜਿਆ ਹੋਊਗਾ।
ਵੇਖ ਲਈ ਲੜ ਕੇ ਵੀ ਫਿਰ।
ਜਦੋਂ ਆ ਲੜ ਕੇ ਤਾਂ ਜਦੋਂ ਮਰਜ਼ੀ ਚੈੱਕ ਕਰ ਲਈ ਹੈ।
ਗੱਲ ਮੈਂ ਕਰ ਲਾਂ, 2 ਮਿੰਟ ਗੱਲ ਕਰ ਲਾਂ।
ਜਦੋਂ ਤੂੰ ਇਹ ਲੜ ਲੜਾਈ ਵਾਲਾ ਛੱਡ ਦੇ, ਐਡਾ ਮੇਰਾ ਦਿਲ ਕਮਜ਼ੋਰ ਨਹੀਂ ਜੇ ਤੂੰ ਕਵੇਂ ਵੀ ਮੈਨੂੰ
ਤੂੰ ਲੜਨਾ ਜਿਹੜਾ ਲੜਨਾ ਤੂੰ ਆਦਾ ਘਰੇ ਲੜੀ ਬਈ।
ਓਏ
ਧਮਕੀਆਂ ਦੇਵੇਂ। ਫੇਰ ਬਾਈ ਇਹ ਮੇਰੇ ਕੋਲ ਆਇਆ, ਮੈਨੂੰ ਕਹਿੰਦਾ ਤੇਰੀ ਘਰ ਵਾਲੀ ਨੇ ਮੇਰੇ ਲਫੇੜਾ ਮਾਰਿਆ।
ਹੂੰ
ਮੈਂ ਉਹਨੂੰ ਮੈਂ ਕਿਹਾ ਚੱਲ ਕੋਈ ਨਹੀਂ ਮੈਂ ਪੁੱਛ ਲਾਂ। ਜਦੋਂ ਮੈਂ ਉਹਨੂੰ ਪੁੱਛਿਆ, ਉਹ ਕਹਿੰਦੀ ਮੈਨੂੰ ਇਹ ਛੇੜਦਾ ਸੀ।
ਹੂੰ
ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੂੰ ਛੇੜਦਾ ਸੀ? ਪਹਿਲਾਂ ਤਾਂ ਕਹਿੰਦਾ ਮੈਂ ਤਾਂ ਕਹਿੰਦਾ ਛੇੜਿਆ ਹੀ ਨਹੀਂ। ਜਦੋਂ ਉਹ ਸਾਹਮਣੇ ਆਈ, ਕਹਿੰਦੀ ਹਾਂ, ਤੂੰ ਛੇੜਿਆ ਨਹੀਂ, ਤੂੰ ਮੇਰੀ ਬਾਂਹ ਫੜਨ ਤੱਕ ਗਿਆ। ਕਹਿੰਦੀ ਜੇ ਮੈਂ ਤੁਹਾਡੇ ਘਰੇ ਜਾ ਵੜਾਂ, ਕਹਿੰਦੀ ਹਜੇ ਤਾਂ ਮੈਂ ਇਹ ਘਰੇ ਆ ਕੇ ਤਾਂ ਨਹੀਂ ਦੱਸਿਆ ਵੀ ਛੱਡ ਯਾਰ ਤੁਹਾਡੇ ਬੰਦਿਆਂ 'ਚ ਲੜਾਈ ਪੈ ਗਈ, ਤੇਰਾ ਘਰ ਨਾ ਟੁੱਟ ਜੇ, ਵੀ ਤੂੰ ਆਪਦੀ ਆਪ ਆ ਗਿਆ, ਚੱਲ ਮੈਨੂੰ ਨਹੀਂ ਪਤਾ ਤੂੰ ਕਿਹੜੀ ਗੱਲੋਂ ਆਇਆ।
ਹੂੰ ਹੂੰ
ਕਹਿੰਦੀ ਮੈਂ ਤੇਰੇ ਘਰ ਦਾ ਕਰਕੇ ਸੋਚ ਗਿਆ ਵੀ ਚੱਲ ਕੋਈ ਨਹੀਂ, ਵੀ ਪਿੰਡ ਦਾ ਮਸਲਾ, ਵੀ ਜੇ ਇਹਨੇ ਗਲਤੀ ਕੀਤੀ ਸੀ ਇਹਨੇ ਭੁਗਤ ਲਈ, ਵੀ ਮੈਂ ਤਾਂ ਉੱਥੇ ਗੱਲ ਠੱਪ ਕਰਤੀ।
ਹੂੰ ਹੂੰ
ਹੁਣ ਇਹ ਮੇਰੇ ਕੋਲੇ ਆਇਆ ਸੀਗਾ, ਮੈਂ ਇਹਨੂੰ ਕੁਛ ਨਹੀਂ ਕਿਹਾ, ਮੈਂ ਉਹਨੂੰ ਨਹੀਂ ਕੁਛ ਕਿਹਾ, ਠੀਕ ਹੈ। ਇਹਨੇ ਗਲਤੀ ਕੀਤੀ, ਉਹਨੇ ਮਾਰਿਆ, ਮੇਰਾ ਤਾਂ ਉਹਦੇ ਵਿੱਚ ਕੋਈ ਲੱਲਾ ਖੱਖਾ ਨਹੀਂਗਾ।
ਹੂੰ
ਜੇ ਇਹ ਗਲਤੀ ਗਾਂਹ ਨੂੰ ਕਰੂਗਾ, ਗਾਂਹ ਨੂੰ ਅਗਲੀ ਵੇਖ ਲੂਗੀ, ਜੇ ਨਾ ਕਰੂਗਾ ਬਈ ਆਪਦੀ ਟੌਰ ਨਾਲ ਜ਼ਿੰਦਗੀ ਇਹ ਜਿਉਂਦਾ, ਟੌਰ ਨਾਲ ਅਸੀਂ ਜਿਉਂਦੇ ਆ, ਬਸ ਆਹ ਗੱਲ ਹੈ।
ਹੂੰ ਹੂੰ।
ਯਾਰ ਐ ਪਿਆਰ ਨਾਲ ਗੱਲ ਕਰ ਲੈਣਾ, ਮੈਂ ਜਦੋਂ ਐ ਕਰਦਾ ਗੱਲ ਕਿਵੇਂ ਵੱਢਣਾ ਹੁੰਦਾ।
ਤੇ ਹੁਣ ਜਿਹੜੀਆਂ ਹੁਣ ਪਿੰਡ 'ਚ ਧੀਆਂ ਭੈਣਾਂ ਕੁੜੀਆਂ ਜਾਂਦੀਆਂ ਕੰਮ ਕਰਨ ਜਾਂਦੀਆਂ, ਐਂ ਤਾਂ ਫਿਰ ਲਗਾਉੜ ਉਹਨਾਂ ਨੂੰ ਜਿਉਣ ਹੀ ਨਹੀਂ ਦੇਵੇ ਯਾਰ।
ਮੜਾ ਬਈ ਲਗਾਉੜ ਨਾ ਤੂੰ ਹਿਸਾਬ ਨਾਲ ਬੋਲ।
ਫਿਰ ਤਾਂ ਹੁਣ ਤੇਰੀ ਮੰਨ ਕੇ ਚੱਲ ਘਰ ਵਾਲੀ ਕਿਤੇ ਕੰਮ ਤੇ ਜਾਵੇ, ਹਾਂ
ਤੈਨੂੰ ਗੁੱਸਾ ਕਾਹਤੋਂ ਆਉਂਦਾ?
ਲਗੌੜ ਕਹਿੰਦਾ ਇਹ ਫਿਰ ਲਗੌੜ ਬਈ ਯਾਰ ਆਪ ਕਿਹੜਾ ਭੈਣ ਜੋ ਆਪ ਕਿਹੜਾ ਚੰਗਾ ਫਿਰ ਸੱਚੀਆਂ ਸੁਣਦਾ।
ਤੈਨੂੰ ਥੋੜੀ ਕਹਿੰਦਾ ਇਹ।
ਅੱਡਿਆਂ ਤੇ ਜਾਂਦਾ ਇਹ ਪੁਲਿਸ
ਮੇਰੀ ਗੱਲ ਸੁਣ ਬਾਈ,
ਹੈਂ?
ਨੂੰ ਅੱਡਿਆਂ ਤੇ ਜਾਂਦਾ ਇਹ ਸੱਚੀਆਂ ਸੁਣਦਾ ਮੈਂ।
ਕੰਮ ਤੇ ਜਾ, ਮੈਂ ਕੋਈ ਅੱਡੇ ਉੱਡੇ ਤੇ ਨਹੀਂ ਜਾਂਦਾ। ਸਭ ਕੁਛ ਇਹ ਜਿਹੇ ਬੰਦੇ ਜਦੋਂ ਬਦਨਾਮ ਕਰਦੇ ਹੋਗੇ ਨਾ, ਬਾਹਲਾ ਕੁਛ ਕਰਦੇ ਹੁੰਦੇ ਆ ਆਪਦੀ ਢਕਣ ਦੀ ਖਾਤਰ।
ਹੂੰ
ਆਪਾਂ ਕੰਮ ਕਰੀਦਾ, ਤੜਕੇ ਜਾਈਦਾ, ਆਥਣੇ ਘਰੇ ਆਈਦਾ, ਉਹ ਤੜਕੇ ਜਾਂਦੀ ਆਥਣੇ ਘਰੇ ਆਉਂਦਾ, ਵਧੀਆ ਆਪਦੀ ਜ਼ਿੰਦਗੀ ਟੌਰ ਨਾਲ ਜਿਉਂਦੇ। ਸਾਡੇ ਘਰੇ ਕਦੇ ਇੱਕ ਦਿਨ ਦਾ ਵੀ ਕੋਈ ਲੜਾਈ ਨਹੀਂ ਪਈ, ਠੀਕ ਆ।
ਹੂੰ
ਇਹਨਾਂ ਦੇ ਮੈਨੂੰ ਪਤਾ ਨਹੀਂ ਕੀ ਸਿਸਟਮ ਆ ਜਿਹੜਾ ਇਹ ਤੇ ਸ਼ੱਕ ਕਰਦੀ ਆ, ਕਿਉਂ ਕਰਦੀ ਆ?
ਹੂੰ
ਜੇ ਗਲਤੀ ਕੀਤੀ ਹੋਊ ਤਾਂ ਤਾਂ ਹੀ ਕਰਦੀ ਆ।
ਹੂੰ
ਜੇ ਹੁਣ ਬਗਾਨੀਆਂ ਜਨਾਨੀਆਂ ਨੂੰ ਜਾ ਜਾ ਛੇੜਦਾ ਇਹ, ਤੇ ਇਹ ਕੰਮ ਤੇ ਆ। ਤੇ ਜੇ ਇਹ ਬੰਦਾ ਸਹੀ ਹੋਵੇ ਤੇ ਇਹਦੀ ਘਰ ਵਾਲੀ ਸ਼ੱਕ ਕਿਉਂ ਕਰੂ? ਜਾਂ ਹੁਣ ਮੇਰੀ ਘਰ ਵਾਲੀ ਮੇਰੇ ਤੇ ਸ਼ੱਕ ਨਹੀਂ ਕਰਦੀ। ਮੈਂ ਬੰਦਿਆਂ ਵਾਂਗੂ ਜਾਂਦਾ, ਬੰਦਿਆਂ ਵਾਂਗੂ ਰਹਿਣਾ। ਆਪਾਂ ਕੋਈ ਗਲਤੀ ਕੀਤੀ ਨਹੀਂ। ਇਹਨੇ ਕੋਈ ਹੁਣ ਅੱਜ ਗਲਤੀ ਕੀਤੀ, ਕੀ ਪਤਾ ਕਿੰਨਾ ਕੀਤੀਆਂ ਹੋਣਗੀਆਂ ਯਾਰ।
ਚੰਗੀ ਹੋਊਗੀ ਉਹੀ ਕਰੂਗੀ ਰੋਕ ਟੋਕ, ਕੋਈ ਹੋਈ ਮਾੜੀ।
ਤੂੰ ਜਿਹੜੀ ਇਹ ਹਰਕਤ ਕੀਤੀ ਹੈ, ਤੂੰ ਇਹ ਹਰਕਤ ਕੀਤੀ ਹੈ, ਇਹਦਾ ਇਫੈਕਟ ਪਤਾ ਕਿੰਨਾ ਪੈਂਦਾ ਵੀ ਜੇ ਤੂੰ ਹੋਰ ਕੁੜੀਆਂ ਵੀ ਜਿਹੜੀਆਂ ਕੰਮ ਕਰਨ ਨੂੰ ਤਿਆਰ ਹੁੰਦੀਆਂ, ਜੇ ਕੱਲ ਨੂੰ ਤੇਰੀ ਭੈਣ ਨੂੰ ਕੋਈ ਕਵੇ।
ਯਾਰ ਗਲਤੀ ਹੋ ਗਈ ਮੈਥੋਂ, ਬਾਹਲਾ ਕਰਦਾ, ਇਹਨੂੰ ਕਹਿ ਕਰ ਲੈ ਕਿਵੇਂ ਮਰਜ਼ੀ ਕਰਨੀ ਆ, ਕਿਵੇਂ ਕਰਦਾ ਤੇਰਾ ਜੀ।
ਕਰਨਾ ਤਾਂ ਅਗਲੇ ਨੇ ਕੀ ਹੁੰਦਾ, ਅਗਲੇ ਚੱਲ ਐਂ ਹੀ ਆ ਵੀ ਯਾਰ ਵੀ ਲੜਾਈ ਤੋਂ ਕੌਣ ਨਹੀਂ ਡਰਦਾ, ਡਰਦਾ ਹਰੇਕ ਬੰਦਾ ਡਰਦਾ।
ਡਰਦਾ ਬਾਈ, ਮੈਂ ਨਹੀਂ ਡਰਦਾ।
ਵੀ ਨਹੀਂ ਕੀਤਾ ਸੀ ਮੈਂ ਤਾਂ, ਮੈਨੂੰ ਕਿਹੜਾ ਪਤਾ ਸੀ ਗੱਲ ਦਾ, ਇਹਨੇ ਆ ਕੇ ਦੱਸੀ ਹੈ ਮੈਨੂੰ। ਮੈਂ ਤਾਂ ਘਰੇ ਵੀ
ਜਿਹੜੇ ਤੂੰ ਲੱਛਣ ਕਰ ਰਿਹਾ ਨਾ, ਇਹ ਤਾਂ ਫਿਰ ਕੁੱਟ ਖਾਣ ਵਾਲੀ ਹੈ ਪੁੱਤ।
ਬਾਈ ਯਾਰ ਆਪਣਾ ਤਾਂ ਡੱਕਾ ਨਹੀਂ ਕਰ ਸਕਦਾ।
ਤੈਨੂੰ ਸ਼ਰਮ ਆਉਂਦੀ ਹੈ ਤੈਨੂੰ ਮਾੜੀ ਮੋਟੀ? ਤੇਰੇ ਤੇ ਪਰਚਾ ਪਤਾ ਕਿਹੜਾ ਪੈ ਸਕਦਾ ਵੀ ਜਿਹੜਾ ਤੂੰ ਉਹਦੀ ਘਰ ਵਾਲੀ ਨੂੰ ਛੇੜ ਰਿਹਾ।
ਜੀ ਪਜੇ ਭਾਵਾਂ ਕੋਈ ਨਹੀਂ, ਫਿਰ ਜਾ ਵੜਿਆ ਜੇਲ੍ਹ ਚ ਆਇਆ ਤੇਰੀ ਫਿਰ ਬਾਜੂ, ਫਿਰ ਜਮੇ ਹੀ ਨਹੀਂ ਛੱਡਦਾ।
ਤੂੰ ਤਾਂ ਕਦੇ ਹੋਰ ਨਾ ਕਰਦੇ।
ਫਿਰ ਜਮੇ ਹੀ ਭਾਂਡਾ ਵਿੱਚ।
ਤੂੰ ਤਾਂ ਕਦੇ
ਯਾਰ ਗੱਲ ਤੁਸੀਂ ਮਸਲਾ ਜਿਹੜਾ ਤੁਸੀਂ ਵਧਾਈ ਜਾਂਦੇ ਹੋ, ਮੈਂ ਤੁਹਾਡਾ ਮਸਲਾ ਘਟਾਉਣ ਨੂੰ ਫਿਰਦਾ, ਤੁਸੀਂ ਮਸਲਾ ਵਧਾਈ ਜਾਂਦੇ ਹੋ। ਮੈਂ ਤੈਨੂੰ ਕਹੀ ਜਾਂਦਾ ਵੀ ਜਦੋਂ ਇਹਦੀ ਘਰ ਵਾਲੀ ਨੇ ਤੇਰੇ ਚਪੇੜਾਂ ਮਾਰਤਾ, ਤੂੰ ਇਹਦੇ ਕੋਲ ਗਿਆ, ਤੂੰ ਆਪਦੀ ਘਰ ਵਾਲੀ ਨੇ ਕੁਛ ਕਿਹਾ ਇਹਨੂੰ?
ਤੇਰਾ ਸਾਲਾ
ਤੂੰ ਆਪਦੀ ਘਰ ਵਾਲੀ ਨੂੰ ਕੀ ਕਿਹਾ?
ਹੈਂ? ਮੈਂ ਉਹਦੇ ਘਰ ਵਾਲੇ ਨੂੰ ਪੁੱਛਿਆ ਵੀ ਤੂੰ ਇਹਦੇ ਲਫੇੜਾ ਕਿਉਂ ਮਾਰਿਆ, ਕੀ ਗੱਲ ਸੀ? ਇਹ ਕਹਿੰਦੀ, ਉਹ ਕਹਿੰਦੀ ਵੀ ਇਹਨੂੰ ਪੁੱਛ, ਤੇ ਇਹ ਕਹਿੰਦਾ ਮੈਨੂੰ ਤਾਂ ਪਤਾ ਨਹੀਂ। ਇਹ ਕਹਿੰਦਾ ਵੀ ਉਹ ਕਹਿੰਦੀ ਮੈਨੂੰ ਦੋ ਦਿਨ ਛੇੜਦਾ, ਤੀਜੇ ਦਿਨ ਮੇਰੀ ਇਹਨੇ ਬਾਂਹ ਫੜ ਲਈ ਤੇ ਮੈਂ ਤਾਂ ਮਾਰਨਾ ਹੀ, ਹੋਰ ਮੈਂ ਕੀ ਕਰਾਂ?
ਯਾਰ ਬਾਈ ਯਾਰ ਮੇਰੀ ਗੱਲ ਸੁਣ।
ਮੈਂ ਕਿਹੜਾ ਕਦੀ ਬਜ਼ਾਰੂ
ਕਿਵੇਂ ਨਿਬੜਦਾ ਨਿਬੇੜ ਦੇ, ਮੈਥੋਂ ਕੋਈ ਗਲਤੀ, ਆਪਾਂ ਗਾਂਹ ਨੂੰ ਇਹੋ ਜਿਹਾ ਕੰਮ ਕਰਦੇ ਨਹੀਂ। ਉਹਨੂੰ ਕਹ ਤੂੰ ਝਾਕੀ ਨਾ, ਮੈਂ ਤੇਰੇ ਕੰਨੀ ਝਾਕਦਾ।
ਚਲੋ ਕੋਈ ਨਾ ਬਾਈ, ਤੂੰ ਜਾ, ਮੈਂ ਗੱਲ ਕਰ ਲੂੰਗਾ ਇਹਦੇ ਨਾਲ, ਕੋਈ ਨਾ ਤੂੰ ਜਾ। ਅੱਛਾ ਬਾਈ, ਤੂੰ ਮੈਨੂੰ ਇਹ ਦੱਸ ਯਾਰ ਵੀ ਜਿਹੜੇ ਮੁੰਡੇ ਇਹੋ ਜਿਹਾ ਕੰਮ ਕਰਦੇ, ਜਿਵੇਂ ਤੇਰੀ ਘਰ ਵਾਲੀ ਨੂੰ ਛੇੜਿਆ ਇਹਨੇ, ਚਲ ਇਹਦੇ ਨਾਲ ਤੁਸੀਂ ਲੜਿਓ ਨਾ, ਜਿਹੜੀ ਗੱਲਬਾਤ ਹੋ ਗਈ ਤੁਹਾਡੀ ਹੋ ਗਈ। ਇਹ ਜਦੋਂ ਮਾਫੀ ਮੰਗ ਗਿਆ ਤੇ ਮਾਫੀ ਮੰਗ ਕੇ ਬੰਦਾ ਨੀਵਾਂ ਨਹੀਂ ਹੁੰਦਾ, ਬੰਦਾ ਉੱਚਾ ਹੀ ਹੁੰਦਾ, ਕਿਉਂਕਿ ਤੇਥੋਂ ਮਾਫੀ ਮੰਗ ਲਈ ਇਹਨੇ, ਕਹਿੰਦਾ ਵੀ ਮੈਥੋਂ ਗਲਤੀ ਹੋ ਗਈ, ਮੈਥੋਂ ਗਲਤੀ ਹੋ ਗਈ, ਕਹਿ ਗਿਆ। ਚਲੋ ਤੁਹਾਡੀ ਬਹਿਸ ਹੋਈ, ਗੁੱਸੇ ਗੁੱਲੇ 'ਚ ਥੋੜਾ ਬਹਿਸ ਵੀ ਹੋ ਗਈ ਤੁਹਾਡੀ, ਪਰ ਜਿਹੜੀਆਂ ਕੁੜੀਆਂ ਕੰਮ ਕਰਦੀਆਂ ਨੇ, ਜਿਹੜੀਆਂ ਕੁੜੀਆਂ ਸ਼ਹਿਰਾਂ ਦੇ ਵਿੱਚ ਕੰਮ ਕਰਦੀਆਂ ਨੇ ਜਾਂ ਪਿੰਡਾਂ 'ਚੋਂ ਨਿਕਲ ਕੇ ਸ਼ਹਿਰਾਂ 'ਚ ਜਾਂਦੀਆਂ ਨੇ, ਤੇ ਜੇ ਉਹਨਾਂ ਨੂੰ ਮੁੰਡੇ ਛੇੜਦੇ ਆ, ਫਿਰ ਬਈ ਯਾਰ ਗੁੱਸਾ ਤਾਂ ਆਉਂਦਾ ਹੀ ਆ। ਤੈਨੂੰ ਜਿਵੇਂ ਗੁੱਸਾ ਆਇਆ, ਠੀਕ ਹੈ, ਇਦਾਂ ਕਿਉਂ ਕਰਦੇ ਨੇ ਮੁੰਡੇ? ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਮੁੰਡਿਆਂ ਨੂੰ ਸਮਝਣਾ ਚਾਹੀਦਾ ਮਾੜਾ ਮੋਟਾ, ਜਾਂ ਕੁੜੀਆਂ ਨੂੰ ਵੀ ਸਮਝਣਾ ਚਾਹੀਦਾ ਵੀ ਬਾਹਰ ਜਾਈ ਜਾਂ ਕੰਮ ਕਰਨ ਜਾਂਦੀਆਂ ਤਾਂ ਧਿਆਨ ਨਾਲ ਰਹਿਣ?
ਬਈ ਯਾਰ ਮੈਂ ਤੁਹਾਨੂੰ ਗੱਲ ਦੱਸਾਂ, ਜਿਹੜੀਆਂ ਕੁੜੀਆਂ ਜਾਂ ਕੋਈ ਆ, ਹੁਣ ਜਿਵੇਂ ਮੇਰੀ ਘਰ ਵਾਲੀ ਆ, ਠੀਕ ਆ, ਕੰਮ ਕਰਦੀਆਂ ਮਜਬੂਰੀ ਕਰਕੇ ਕਈ ਲੱਗੀਆਂ ਹਨਾ, ਵੀ ਚੱਲ ਚਾਰ ਪੈਸੇ ਆਉਣਗੇ, ਜ਼ਿੰਦਗੀ ਵਧੀਆ ਨਿਕਲ ਜਾਂਦੀ ਹੈ। ਜਿਹੜੇ ਬੰਦੇ ਮੁੰਡੇ ਜਾਂ ਹੋਰ ਛੇੜਦੇ ਆ ਜਾ ਕੇ, ਬਸ ਇੱਕ ਵਾਰੀ ਉਹ ਚੀਜ਼ ਐਂ ਸੋਚ ਲਿਆ ਕਰਨ ਵੀ ਸਾਡੇ ਆਪਦੇ ਘਰੇ ਹੀ ਬੈਠੀ ਆ, ਮੇਰੀ ਘਰ ਵਾਲੀ ਆ, ਮੇਰੀ ਭੈਣ ਆ, ਮੇਰੀ ਮਾਂ। ਕੱਲ ਨੂੰ ਉਹ ਬਾਜ਼ਾਰ 'ਚ ਨਿਕਲੂਗੀ, ਉਹਨਾਂ ਨੂੰ ਵੀ ਕੋਈ ਨਾ ਕੋਈ ਛੇੜੂਗਾ। ਬਸ ਜੇ ਇਹ ਚੀਜ਼ ਲੋਕ ਹਰ ਇੱਕ ਚੀਜ਼ ਸੋਚਣ ਲੱਗ ਗਏ ਨਾ ਵੀ ਸਾਡੇ ਆਪਦੇ ਘਰੇ ਬੈਠੀ ਆ, ਤੇ ਬਈ ਉਹ ਇਹ ਜ਼ਿੰਦਗੀ 'ਚ ਇਹ ਚੀਜ਼ਾਂ ਹੀ ਨਾ ਹੋਣਗੀਆਂ, ਬੰਦਾ ਕਿਸੇ ਨੂੰ ਜਾ ਕੇ ਛੇੜੂਗਾ ਹੀ ਨਹੀਂ। ਠੀਕ ਆ ਨਾ? ਚੱਲ ਜਿਹਦੀ ਕੋਈ ਗੱਲਬਾਤ ਆ, ਸਹਿਮਤੀ ਵਾਲੀ ਗੱਲ ਆ, ਉਹ ਗੱਲ ਵੱਖ ਆ, ਵੀ ਧੱਕੇ ਨਾਲ ਜਿਵੇਂ ਇਹ ਛੇੜਦਾ ਸੀਗਾ, ਵੀ ਉਵੇਂ ਕੋਈ ਬੰਦਾ ਇਹੋ ਜਿਹੀ ਗੱਲ ਨਾ ਕਰੂਗਾ। ਅਗਲਾ ਇਹ ਚ ਸੋਚੂਗਾ ਵੀ ਯਾਰ ਮੇਰੀ ਵੀ ਘਰੇ ਬੈਠੀ ਆ, ਮੇਰੀ ਘਰ ਵਾਲੀ ਆ ਜਾਂ ਮੇਰੀ ਭੈਣ ਆ ਜਾਂ ਮੇਰੀ ਮਾਂ, ਜੇ ਕੱਲ ਨੂੰ ਉਹ ਬਾਹਰ ਨਿਕਲੂਗੀ ਤੇ ਇਹਨੂੰ ਵੀ ਛੇੜਨ ਵਾਲੇ 10 ਬੰਦੇ ਹੋਰ ਹੋਣਗੇ।
ਇਦਾਂ ਕਰਨਾ ਨਹੀਂ ਚਾਹੀਦਾ ਬਈ।
ਨਹੀਂ ਕਰਨਾ ਚਾਹੀਦਾ।
ਚਲੋ, ਬਹੁਤ ਬਹੁਤ
ਧੰਨਵਾਦ।
ਦੋਸਤੋ, ਇਹ ਜਿਹੜੀ ਤੁਸੀਂ ਵੀਡੀਓ ਵੇਖੀ ਹੈ, ਇਸ ਵੀਡੀਓ ਦੇ ਵਿੱਚ ਤੁਸੀਂ ਵੇਖੋਗੇ ਇੱਕ ਮੁੰਡਾ ਛਲਾਰੂ, ਇੱਕ ਲੰਡੂ ਬੰਦਾ ਜਿਹੜਾ ਕਹਿ ਰਿਹਾ ਵੀ ਮੈਂ ਇਹਦੀ ਘਰ ਵਾਲੀ ਨੂੰ ਛੇੜਦਾ ਸੀ, ਰਾਹ ਜਾਂਦੇ ਨੂੰ ਛੇੜਦਾ ਸੀ, ਤੇ ਜਦੋਂ ਉਹਨੇ ਚਪੇੜਾ ਮਾਰਿਆ ਤੇ ਆਪ ਹੀ ਉਲਟ ਹੋ ਗਿਆ, ਆਪ ਹੀ ਉਹਦੀ ਘਰ ਵਾਲੇ ਕੋਲ ਗਿਆ, ਕਹਿੰਦਾ ਤੇਰੀ ਘਰ ਵਾਲੀ ਮੇਰੇ ਚਪੇੜਾ ਮਾਰਿਆ। ਤੇ ਚਪੇੜਾ ਪਹਿਲਾਂ ਪੁੱਛਿਆ ਜਾਵੇਗਾ ਵੀ ਕਿਉਂ ਮਾਰਿਆ, ਕਿਉਂ ਮਾਰਿਆ, ਕਿ ਉਹਦੀ ਘਰ ਵਾਲੀ ਨੂੰ ਛੇੜਦਾ ਸੀ, ਫਿਰ ਚਪੇੜੇ ਤਾਂ ਖਾਊਗਾ ਹੀ ਯਾਰ। ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਤੁਸੀਂ ਵੀਡੀਓ ਵੇਖੀ ਹੋਊਗੀ। ਕਿਉਂ ਪਿੰਡਾਂ ਦੀਆਂ ਕੁੜੀਆਂ ਨੂੰ, ਸ਼ਹਿਰਾਂ ਦੀਆਂ ਕੁੜੀਆਂ ਨੂੰ ਤੰਗ ਕੀਤਾ ਜਾਂਦਾ ਇਹ ਮੰਡੀਰਾਂ ਨੂੰ? ਮੰਡੀਰ ਕੱਲੀ ਇਦਾਂ ਵੀ ਨਹੀਂ ਹੁੰਦਾ, ਕੁੜੀ ਵੀ ਜੇ ਥੋੜਾ ਬਹੁਤ ਗਲਤ ਹੁੰਦੀ ਹੈ ਤਾਂ ਹੀ ਇਹ ਸਿਸਟਮ ਚੱਲਦਾ ਹੁੰਦਾ। ਜਿਹੜੀ ਅਸੀਂ ਵੀਡੀਓ ਵੇਖੀ ਹੈ, ਤੁਸੀਂ ਵੀ ਇਦਾਂ ਦਾ ਨਾ ਕਰਿਓ। ਤੁਹਾਡੀ ਕੁੜੀਆਂ ਬੁੜੀਆਂ ਧਿਆਨ ਰੱਖਿਓ ਇਹਨਾਂ ਦਾ ਵੀ ਕੀ ਕਰ ਰਹੀਆਂ ਕੀ ਨਹੀਂ ਕਰ ਰਹੀਆਂ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਨਾ, ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।